ਕਮਲ ਕੌਰ ਭਾਬੀ ਨੂੰ ਇਸ ਦੁਨੀਆ ਤੋਂ ਗਈ ਹੋਈ ਨੂੰ 10 ਦਿਨ ਹੋ ਗਏ ਆ। ਹੁਣ ਉਸ ਦੇ ਬਾਰੇ ਨਿੱਤ ਨਵੇਂ ਖੁਲਾਸੇ ਹੋ ਰਹੇ ਆ। ਪਰਿਵਾਰਕ ਮੈਂਬਰ ਪਹਿਲਾਂ ਚੁੱਪ ਸੀ ਤੇ ਹੁਣ ਇੱਕ ਇੱਕ ਕਰਕੇ ਬਾਹਰ ਆਉਣ ਲੱਗੇ ਆ। ਪਿਛਲੇ ਦਿਨੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਕਾਫੀ ਵੱਡੀ ਤੇ ਤੱਤੀ ਇੰਟਰਵਿਊ ਦਿੱਤੀ ਸੀ ਕਮਲ ਕੌਰ ਭਾਬੀ ਦੀ ਮਾਤਾ ਨੇ। ਉਸਨੇ ਸਭ ਤੋਂ ਵੱਧ ਜ਼ੋਰ ਦੇ ਕੇ ਇਹ ਗੱਲ ਆਖੀ ਸੀ ਕਿ ਉਹ ਨਿਹੰਗ ਸਿੰਘ ਨਹੀਂ ਹੋ ਸਕਦਾ। ਖਾਸ ਕਰਕੇ ਜਦੋਂ ਉਸਨੇ ਇਹ ਟਿੱਪਣੀ ਕੀਤੀ ਕਿ ਉਹ ਮੁਸਲਮਾਨ ਆ, ਉਹ ਇੱਕ ਜਿਹੜਾ ਇੱਕ ਕਿਸੇ ਦੇ ਮਿਸ਼ਨ ਦੇ ਤਹਿਤ ਉਹ ਹਿੰਦੂ ਲੜਕੀਆਂ ਦਾ ਕਤਲ ਕਰ ਰਿਹਾ, ਤੇ ਇਸ ਤੋਂ ਬਾਅਦ ਖਾਸ ਕਰਕੇ ਪੂਰੇ ਉੱਤਰ ਭਾਰਤ ਦੇ ਵਿੱਚ ਤਰਥੱਲੀ ਮਚ ਗਈ ਸੀ। ਤੇ ਹੁਣ ਉਸ ਦਾ ਪਰਿਵਾਰ ਆ ਜਿਹੜਾ, ਉਸ ਦੇ ਵਿੱਚੋਂ ਕਈ ਲੋਕ ਵੱਧ ਚੜ੍ਹ ਕੇ ਸਾਹਮਣੇ ਆ ਰਹੇ ਆ। ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ, ਕਿਉਂਕਿ ਆਂਢ ਗੁਆਂਢ ਨੇ ਵੀ ਕਮਲ ਕੌਰ ਭਾਬੀ ਦਾ ਜਿਹੜਾ ਉਹ ਉਹਨਾਂ ਦੀ ਹਮਾਇਤ ਨਹੀਂ ਕੀਤੀ ਸੀ। ਜਿਸ ਤਰ੍ਹਾਂ ਆਪਾਂ ਵੇਖਿਆ ਕਿ ਤਿੰਨ ਜਾਣੇ ਉਸਦੇ ਸੰਸਕਾਰ ਦੇ ਵਿੱਚ ਸੀ। ਖਾਸ ਕਰਕੇ ਜਦੋਂ ਇਹ ਗੱਲ ਹੋਈ ਕਿ ਉਸ ਦਾ ਆਂਢ ਗੁਆਂਢ ਸੋਚਦਾ ਸੀ ਕਿ ਇਸ ਦੀਆਂ ਵੀਡੀਓ ਵੇਖ ਕੇ ਜ਼ਰੂਰ ਜਿਹੜਾ ਉਹਨਾਂ ਦਾ ਆਂਢ ਗੁਆਂਢ ਦੀਆਂ ਔਰਤਾਂ ਉਹ ਸ਼ਰਮਿੰਦਾ ਹੁੰਦੀਆਂ ਨੇ। ਤੇ ਹੁਣ ਇੱਕ ਬੰਦਾ ਜਿਹੜਾ ਸਾਹਮਣੇ ਆਇਆ, ਜਿਹੜਾ ਆਖ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕੀਤਾ ਗਿਆ ਜਿਹੜਾ ਕੰਮ ਆ ਉਹ ਸਹੀ ਆ। ਉਸਨੇ ਕਿਹਾ ਕਿ ਜਿਹੜੀ ਕੁੜੀ ਗਲਤ ਵੀਡੀਓ ਬਣਾਉਂਦੀ ਸੀ, ਉਹ ਸਮਾਜ ਦੇ ਵਿੱਚ ਉਸ ਨੂੰ ਸਮਾਜ ਕੋਈ ਵੀ ਥਾਂ ਨਹੀਂ ਦਿੰਦਾ ਸੀ। ਹਾਲਾਂਕਿ ਉਸਨੇ ਇਹ ਗੱਲ ਆਖੀ ਕਿ ਉਸ ਦਾ ਕਤਲ ਕਰਨਾ ਸਹੀ ਨਹੀਂ ਸੀ, ਉਸ ਨੂੰ ਸਮਝਾਇਆ ਜਾ ਸਕਦਾ ਸੀ, ਉਸਦੇ ਪਰਿਵਾਰ ਦੇ ਨਾਲ ਆ ਕੇ ਗੱਲਬਾਤ ਕਰਕੇ ਜਾਂ ਫਿਰ ਕੋਈ ਧਰਨਾ ਪ੍ਰਦਰਸ਼ਨ ਕਰਕੇ ਉਸ ਨੂੰ ਇਸ ਤੋਂ ਹਟਾਇਆ ਜਾ ਸਕਦਾ ਸੀ। ਉਸ ਦੀ ਜਾਨ ਲੈਣਾ ਉਹ ਜਾਇਜ਼ ਨਹੀਂ ਸਮਝਦੇ। ਪਰ ਜਿਹੜਾ ਕੰਮ ਕੀਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਸ ਨੂੰ ਮੁਸਲਮਾਨ ਹੋਣ ਤੇ ਉਹਨਾਂ ਨੂੰ ਕੋਈ ਸ਼ੱਕ ਨਹੀਂ, ਉਹ ਗੁਰੂ ਦਾ ਸਿੰਘ ਸੱਜ ਚੁੱਕਾ ਹੈ। ਇਸ ਕਰਕੇ ਹੁਣ ਇਹ ਮਾਮਲਾ ਹੋਰ ਜ਼ਿਆਦਾ ਤੂਲ ਫੜ ਰਿਹਾ ਹੈ ਦਿਨੋਂ ਦਿਨ।